ਇਸ ਵਕਤ ਅਸੀਂ ਖੜ੍ਹੇ ਹਾਂ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਬਿਲਕੁਲ ਬਾਰਡਰ ਤੇ ਕਿ ਉੱਥੋਂ ਦੇ ਜਿਹੜੀ ਲਾਈਫ ਆ ਉਹ ਕਿਵੇਂ ਦੀ ਹੈ। ਜਿਵੇਂ ਆਪਣੇ ਗੁੱਜਰ ਲੋਕ ਰਹਿੰਦੇ ਹੁੰਦੇ ਆ ਨਾ ਆਪਣੇ ਇੰਡੀਆ ਦੇ ਵਿੱਚ ਜਾਂ ਪਾਕਿਸਤਾਨ 'ਚ, ਉਵੇਂ ਅਫਗਾਨਿਸਤਾਨ 'ਚ ਵੀ ਗੁੱਜਰਾਂ ਦੀ ਲਾਈਫ ਹੈ ਤੇ ਇਹਨਾਂ ਦਾ ਕਿਵੇਂ ਦਾ ਸਰਵਾਈਵਲ ਹੈ। ਅਸੀਂ ਇਹਨਾਂ ਦੇ ਪਿੰਡ 'ਚ ਜਾਂਦੇ ਹਾਂ ਹੁਣ ਤੇ ਸਾਰਾ ਇੱਥੋਂ ਦਾ ਆਲਾ ਦੁਆਲਾ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਕਿਸ ਤਰ੍ਹਾਂ ਦੇ ਲੋਕ ਹੈ ਤੇ ਕਿਵੇਂ ਰਹਿੰਦੇ ਸਹਿੰਦੇ ਆ। ਤੇ ਪਹਿਲਾਂ ਮੈਂ ਤੁਹਾਨੂੰ ਪਿੰਡ ਦਿਖਾਵਾਂ ਇਹਨਾਂ ਦਾ, ਜਿਹੜਾ ਉੱਪਰੋਂ ਦਿਖਦਾ ਕੁਛ ਇਸ ਤਰੀਕੇ ਦਾ ਇਹਨਾਂ ਦਾ ਪਿੰਡ ਹੈ, ਜਿੱਥੇ ਇਹ ਆਪਣਾ ਡੇਰਾ ਲਾ ਕੇ ਬੈਠੇ ਹੋਏ ਆ। ਪੱਕੇ ਟਿਕਾਣੇ ਵੈਸੇ ਤੁਹਾਨੂੰ ਪਤਾ ਇਹਨਾਂ ਦੇ ਕੋਈ ਹੁੰਦੇ ਨਹੀਂ ਹੈਗੇ ਤੇ ਆਪਣੇ ਜਿਵੇਂ ਆਪਣੇ ਰਹਿੰਦੇ ਆ, ਇੱਥੇ ਵੀ ਨਹੀਂ ਹੈਗੇ ਮੇਰੇ ਖਿਆਲ 'ਚ। ਤੇ ਗੱਲਬਾਤ ਕਰਦੇ ਆ ਬਾਈ ਹੁਣਾਂ ਨਾਲ। ਪਹਿਲਾਂ ਸਾਡਾ ਜਿਹੜਾ ਗਾਈਡ ਸੀ ਇੱਥੇ, ਗਾਈਡ ਨੇ ਪਰਮਿਸ਼ਨ ਲਈ ਇਹਨਾਂ ਤੋਂ ਵੀ ਅਸੀਂ ਘੁੰਮ ਸਕਦੇ ਹਾਂ ਕਿ ਨਾ। ਇਹ ਕਹਿੰਦੇ ਦੇਖ ਸਕਦੇ ਹਾਂ। कैसा है भाई? हाँ।
ठीक है भाई।
गुड। उर्दू मालूम?
कम कम, थोड़े बहुत।
कम कम।
हाँ।
क्या नाम है आपका?
आदम खान।
आदम?
हाँ।
खान।
खान।
ठीक है, तो कितने घर है इधर?
इधर है।
हाँ, आपका कितना घर है इधर? उसको आता है, आप आ जाओ। ਉਹ ਅੱਗੇ ਤੁਹਾਨੂੰ ਚੱਲ ਕੇ ਥੋੜ੍ਹਾ ਜਿਹਾ ਮੈਂ ਦਿਖਾਉਣਾ। ਹੈਲੋ ਭਾਈ, कैसा है? ਅਸੀਂ ਨਾ ਇੱਥੇ ਪਹੁੰਚ ਕੇ ਜਿੰਨੇ ਕੁ ਇਹਨਾਂ ਦੇ ਘਰ-ਬਾਰ ਸਾਰੇ ਦੇਖ ਰਹੇ ਹਾਂ ਤੇ ਸਾਰੇ ਕੱਚੇ ਆ। ਤੇ ਹੋਰ ਇੱਕ ਬੜੀ ਹੈਰਾਨ ਕਰਨ ਵਾਲੀ ਗੱਲ ਸਾਨੂੰ ਇੱਥੇ ਪਤਾ ਲੱਗੀ ਤੇ ਸਾਨੂੰ ਮਤਲਬ ਇੱਥੇ ਜੱਫੀਆਂ ਪਾ ਪਾ ਵਧਾਈਆਂ ਦੇ ਰਹੇ ਆ, ਕਹਿੰਦੇ ਤੁਸੀਂ ਹਿੰਦੁਸਤਾਨ ਨੇ ਪਾਕਿਸਤਾਨ ਤੇ ਹਮਲਾ ਕਰਤਾ ਲੈ। ਤੇ ਕਹਿੰਦੇ ਵੀ ਜਿਵੇਂ ਐਂ ਨਹੀਂ ਹੁੰਦਾ ਈਦ ਵੇਲੇ ਜੱਫੀਆਂ ਪਾਉਂਦੇ ਹੁੰਦੇ ਆ ਵੀ ਸਾਡੇ ਭਾਈ ਆ ਗਏ, ਆ ਗਿਆ, ਐਵੇਂ ਦਾ ਕੰਮ ਆ ਯਾਰ। ਮਤਲਬ ਇਹਨਾਂ ਕੋਲ ਮੈਨੂੰ ਲੱਗਦਾ ਬਈ ਇਹਨਾਂ ਕੋਲ ਸੋਸ਼ਲ ਮੀਡੀਆ ਵਾਲੇ ਮੋਬਾਈਲ ਵੀ ਮਸਾਂ
ਨਹੀਂ, ਪਰ ਪਤਾ ਨਹੀਂ ਕਿੱਥੋਂ ਪਤਾ ਲੱਗ ਰਿਹਾ ਹੈ ਨਾ।
ਹਾਂ, ਵੀ
ਪਤਾ ਨਹੀਂ ਕਿੱਥੋਂ ਟੀਵੀ ਟੂਵੀ ਨੇ ਨਾ ਇਹਦੇ ਅੰਦਰ ਕਿਤੇ ਲੱਗੇ ਹੋਏ।
ਕਿੱਥੋਂ ਨਿਊਜ਼ ਤੇ ਕਿੱਥੋਂ ਅਫਵਾਹਾਂ ਐਡੀ ਦੂਰ ਤੱਕ ਆ ਰਹੀਆਂ ਤੇ ਮਤਲਬ ਇਹ ਪੂਰੇ ਅਫਗਾਨਿਸਤਾਨ 'ਚ ਜਿੰਨਾ ਵੀ ਅਸੀਂ ਪਿੰਡ ਪੁੰਡ ਸਾਰਾ ਘੁੰਮ ਰਹੇ ਨਾ, ਪੂਰਾ ਸਨਸਨੀਖੇਜ ਬਣਿਆ ਪਿਆ ਇਹ ਕੰਮ ਵੀ।
ਪਰ ਮੈਨੂੰ ਤਾਂ ਬਈ ਐਂ ਲੱਗਦਾ ਹੁੰਦਾ ਹਨਾ ਵੀ ਸਾਰੇ ਕਿਤੇ ਅਮਨ ਹੋਵੇ ਤੇ ਜੰਗ ਜੁੰਗ ਹੋਵੇ ਨਾ ਯਾਰ ਕੋਈ ਕਿਸੇ ਨੂੰ ਮਾਰੇ ਨਾ।
ਸਾਰੇ ਦੇਸ਼ ਤੇ ਇੰਨਾ ਤਾਂ ਨਾ ਦੁਸ਼ਮਣ ਅਸੀਂ ਵੀ ਨਹੀਂ ਸਮਝਦੇ। ਮੈਂ ਪਾਲੀ ਬਾਈ ਵੀ ਮੇਰੇ ਨਾਲ ਜਾ ਕੇ ਆਇਆ, ਮੈਂ ਦੋ ਵਾਰ ਜਾ ਆਇਆ, ਲਹਿੰਦਾ ਪੰਜਾਬ ਘੁੰਮ ਕੇ ਆਇਆ, ਉੱਥੇ ਰਹਿ ਕੇ ਆਇਆ ਤੇ ਉਹਨਾਂ ਲੋਕਾਂ 'ਚ ਵਿਚਰ ਕੇ ਆਇਆ ਵੀ ਸਾਨੂੰ ਆਪਦੇ ਲੱਗਦੇ ਆ ਹਨਾ, ਪੰਜਾਬੀ ਬੋਲਦੇ ਆ ਯਾਰ। ਤੇ ਇਹ ਇਹਨਾਂ ਦੇ ਬਾਹਲੇ ਵੱਡੇ ਦੁਸ਼ਮਣ ਆ, ਸੁਣ ਵੀ ਨਾ ਲੈਣ, ਸਮਝ ਨਾ ਆ ਜੇ। कैसा, क्या बोलता है ये?
वीज़ा मांगता है हिंदुस्तान का।
क्यों?
ये जाता है वो हिंदुस्तान पर काम के लिए।
हिंदुस्तान काम के लिए?
इधर काम नहीं है।
इधर काम नहीं है?
नहीं है ना। इसलिए।
अभी उधर तो जंग लगा है।
किधर जंग?
हिंदुस्तान और पाकिस्तान का।
ये जंग की कोई मसला नहीं है इसको।
आप किसके साथ है, ये बोले? हिंदुस्तान के साथ है?
हिंदुस्तान के साथ है।
क्यों?
क्योंकि वो हमारे अच्छा दोस्त है।
हिंदुस्तान दोस्त है?
दोस्त है।
पाकिस्तान?
पाकिस्तान
नहीं है।
وہ شیطان ملک ہے۔
شیطان ملک ہے۔
شیطان ملک ہے۔
हाँ, अभी मैं
ایک دہشت گرد ملک ہے۔
अच्छा, दहशतगर्द मुल्क है।
ہاں، دہشت گرد ملک۔
अभी मैं हिंदुस्तान से आया, इसलिए मेरे से दोस्ती है।
हाँ।
अगर मैं पाकिस्तान से होता तो?
دوستی نہیں ہوتا۔
काट डालते मुझे, हैं? खत्म कर देते इधर ही।
بالکل، بالکل۔
हैं? हाँ। अच्छा यार, इतना ऐसा मत करो भाई, सभी जगह लोग ही रहते हैं, हैं?
तुम लोग अपना
हिंदुस्तान से पूरा, हिंदुस्तान से दोस्ती है, पाकिस्तान से नफरत है, पाकिस्तान से दुश्मनी है पूरा।
ये कहना है हम उसको।
ਇਹ ਦੇਖੋ ਬਈ, ਸਾਰੇ ਬੰਦੇ ਕਹਿੰਦੇ ਨਾ, ਕਹਿੰਦੇ ਪਾਕਿਸਤਾਨ ਨਾਲ ਸਾਡੀ ਪੂਰੀ ਸਿਰੇ ਦੀ ਦੁਸ਼ਮਣੀ ਹੈ।
پرچم بس نیم به دې خوا شي، نیم به خوا شي، موږ به خلاص، تاسو به هم خلاص شئ. تاسو به خپل ژوند وکړئ، موږ به خپل ژوند وکړو.
ठीक है भाई।
क्या बोला जी?
ये बोलता है कि पाकिस्तान मैप में नहीं है, नक्शे में नहीं है, आधा तुम्हारा है, आधा हमारा है।
पाकिस्तान।
हाँ, तो अपना जमीन लो, हम अपना जमीन लेंगे।
अच्छा, हाँ। तो पाकिस्तान को खत्म कर देंगे।
पाकिस्तान को खत्म कर देंगे।
मिट्टी में मिला देंगे।
ये लोगों का
ਇਹ ਹੈ ਇੱਥੋਂ ਦੀ ਕਹਾਣੀ। अरे, यहाँ के जो बच्चे हैं, मीन जैसे ये बच्चे हैं, ये बच्चे भी जानते हैं कि इधर पाकिस्तान दुश्मन मुल्क है हमारा?
सब कुछ जानते हैं।
हैं?
सब बच्चे जानते हैं कि पाकिस्तान हमारा दुश्मन है।
बच्चा बच्चा जानता है। ਇੱਕ ਨਾ ਕਹਾਵਤ ਸੁਣੀ ਸੀ ਇੱਥੇ ਅਸੀਂ, ਇੱਥੇ ਆ ਕੇ ਅਫਗਾਨਿਸਤਾਨ 'ਚ हमने एक कहावत सुना है कि जो पठान का दोस्ती है वो भी तीन पीढ़ियों, पांच पीढ़ियों तक रहता है, दुश्मनी भी रहता है।
ہاں، بالکل، بالکل۔
ऐसा है?
ہاں، اچھا سنا ہے۔
सही सुना है?
صحیح سنا ہے۔
हिंदुस्तान से जो दोस्ती है वो भी पीढ़ियों से है।
پیڑھیوں سے۔
دښمني څه کوي؟ موږ نیمایي خاوره ورسره پاتې، موږ نه 110 میلیونه خلک بندیان کړي دي په پټانو۔
क्या बोला? क्या बोला?
ये बोलेगा हमारा सब पठान भाई उधर बंदी है पाकिस्तान के साथ।
हाँ।
हम उसके साथ हिसाब करेंगे।
पाकिस्तान के साथ।
पाकिस्तान के साथ।
ਉਹ ਭਰਾਵਾ, ਜਿੱਥੇ ਵੀ ਇੱਥੇ ਜਾਂਦੇ ਆ, ਅੱਜ ਕੱਲ ਪਿੰਡਾਂ 'ਚ ਜੰਗਾਂ ਦੀਆਂ ਗੱਲਾਂ ਸਾਰਾ ਦਿਨ, ਜਿੱਥੇ ਵੀ ਜਾ ਰਹੇ ਆ ਪੂਰੇ ਅਫਗਾਨਿਸਤਾਨ 'ਚ ਪਤਾ ਲੱਗ ਰਿਹਾ ਵੀ ਜਿਹੜੇ ਹਾਲਾਤ ਨੇ ਉਹ ਜੰਗ ਦੇ ਹੋ ਚੁੱਕੇ ਨੇ। ਇੰਡੀਆ ਪਾਕਿਸਤਾਨ ਦੀ ਪੂਰਾ ਅਟੈਕ ਵਾਲਾ ਮਾਹੌਲ ਬਣਿਆ ਹੋਇਆ। ਇੱਧਰ ਇਹ ਜਸ਼ਨ ਮਨਾ ਰਹੇ ਨੇ। ਆਪਾਂ ਕਹਿ ਰਹੇ ਹਾਂ ਵੀ ਜੰਗ ਦਾ ਮੈਦਾਨ ਨਾ ਬਣੇ ਸਾਡਾ ਦੇਸ਼, ਸਾਡਾ ਪੰਜਾਬ, ਕਿਉਂਕਿ ਉੱਧਰ ਵੀ ਸਾਡੇ ਮਰਨਗੇ, ਇੱਧਰ ਵੀ ਸਾਡੇ ਮਰਨਗੇ। ਪਰ ਇਹ ਲੋਕ ਕਹਿ ਰਹੇ ਨੇ ਵੀ ਚੱਕ ਦੋ ਫੱਟੇ, ਅੱਧਾ ਤੁਸੀਂ ਦੱਬੋ, ਅੱਧਾ ਅਸੀਂ ਦੱਬਦੇ, ਵੀ ਪਾਕਿਸਤਾਨ ਦਾ ਤਾਂ ਕੋਈ ਵਜੂਦ ਹੀ ਨਹੀਂ ਛੱਡਣਾ। ਤੇ ਪਰ ਸਾਨੂੰ ਇਹ ਆ ਵੀ ਉੱਧਰ ਵੀ ਚੜ੍ਹਦਾ ਵੀ ਲਹਿੰਦਾ ਹੈ, ਚੜ੍ਹਦਾ ਵੀ ਸਾਡਾ ਤੇ ਲਹਿੰਦਾ ਵੀ ਸਾਡਾ ਹੈ, ਹਨਾ? ਦੋਨੇ ਪਾਸੇ ਪੰਜਾਬ ਵਸਦਾ ਹੈਗਾ। ਕਿ ਪੰਜਾਬ ਨੂੰ ਕਿਉਂ ਖੂਨੀ ਯੁੱਧ ਨਾਲ ਘੋਲੀਏ, ਮਤਲਬ ਕਿਉਂ ਪੰਜਾਬ ਤਾਂ ਪਹਿਲਾਂ ਹੀ ਉਜਾੜੇ ਇੰਨੇ ਦੇਖ ਚੁੱਕਿਆ। ਪਿਛਲੇ ਨਾ ਅਸੀਂ 2-3 ਦਿਨਾਂ ਤੋਂ ਇੱਥੇ ਪਿੰਡਾਂ 'ਚ ਘੁੰਮ ਰਹੇ ਹਾਂ, ਇਹਨਾਂ ਦਾ ਜਿਹੜਾ ਸਾਰਾ ਇਲਾਕਾ ਹੈ ਉਹ ਦੇਖ ਰਹੇ ਹਾਂ ਤੇ ਕਿ ਕਿਸ ਤਰ੍ਹਾਂ ਦੀ ਬਾਰਡਰ ਤੇ ਜਿਹੜੀ ਲਾਈਫ ਹੈ। ਤੇ ਉਧਰਲੇ ਪਾਕਿਸਤਾਨੀ ਲੋਕਾਂ ਨੂੰ ਤਾਂ ਬਿਲਕੁਲ ਇਹ ਪਸੰਦ ਨਹੀਂ ਕਰਦੇ, ਇੰਡੀਅਨ ਲੋਕਾਂ ਨੂੰ ਬਹੁਤ ਪਿਆਰ ਕਰਦੇ ਆ ਯਾਰ। ਇੰਡੀਅਨ ਲੋਕਾਂ ਨੂੰ ਘੁੰਮਣ ਫਿਰਨ, ਹੋਰ ਆਪਣੇ ਮਿਲ ਵਰਤਨ, ਕਹਿੰਦੇ ਤੁਸੀਂ ਸਾਡੇ ਭਾਈ ਹੋ।
ਇੱਧਰ ਪਾਣੀ ਆਇਆ ਹੋਇਆ ਤੇ ਅਸੀਂ ਇਹਨਾਂ ਦੇ ਖੇਤ ਦੇਖਣੇ ਸੀ। ਇਹ ਅੱਗੇ ਖੇਤੀ ਵੀ ਕਰਦੇ ਆ, ਉਹ ਉੱਥੇ ਇਹਨਾਂ ਦੀ ਖੇਤੀ ਹੈ। ਤੇ ਦੇਖ ਕੇ ਜਾਂਦੇ ਹਾਂ ਹੁਣ ਕਿੱਥੋਂ ਦੀ ਰਸਤਾ ਹੈਗਾ ਤੇ ਅੱਗੇ ਕਿੱਥੋਂ ਦੀ ਅਸੀਂ ਜਾ ਸਕਦੇ ਹਾਂ। ਇਹ ਬਾਈ ਹੁਣੀ ਕਹਿੰਦੇ ਕਿ ਦੋ ਕੁ ਦਿਨ ਪਹਿਲਾਂ ਹੀ ਇੱਥੇ ਮੀਂਹ ਆਇਆ। ਮੀਂਹ ਆਉਣ ਦੇ ਕਾਰਨ ਜਿਹੜਾ ਇਹ ਸਾਰਾ ਹੈਗਾ, ਪਾਣੀ ਚੜ੍ਹ ਗਿਆ ਇੱਥੇ ਦਰਿਆ ਦੇ ਵਿੱਚ, ਤਾਂ ਕਰਕੇ ਸਾਡੇ ਘਰਾਂ ਤੱਕ ਪਾਣੀ ਆ ਗਿਆ। ਕਹਿੰਦੇ ਅਸੀਂ ਟਰੈਕਟਰ ਤੇ ਉੱਧਰ ਜਾਣਾ ਹੈ ਆਪਣੇ ਖੇਤਾਂ ਵੱਲ ਨੂੰ, ਕਹਿੰਦੇ ਨਾਲੇ ਤੁਹਾਨੂੰ ਦਿਖਾ ਲਿਆਉਂਦੇ ਆ ਤੇ ਸਾਡੇ ਟਰੈਕਟਰ ਤੇ ਤੁਸੀਂ ਬਹਿ ਕੇ ਚਲੇ ਜਾਓ ਤੇ ਉੱਧਰਲੇ ਪਾਸੇ ਤੁਹਾਨੂੰ ਛੱਡ ਆਵਾਂਗੇ। ਇਹ ਦੇਖੋ, ਇਹ ਬਾਪੂ ਜੀ ਦੱਸ ਰਹੇ ਨੇ, ਕਹਿੰਦੇ ਗੋਡੇ ਗੋਡੇ ਪਾਣੀ ਆ।
ਹਾਂ।
ਪਾਣੀ।
مرداره ده، اوبه دي، ناپاکي ده، پوه شوې؟ بله چاره نه لرو. غریب خلک یو، پوه شوې؟ باید موږ ته یو غم وشي، یو استوګنې ځای راته جوړ کړل شي، یو پاکي منځ ته راولي.
کیا بولے جی؟
چټلي است.
ہاں۔
چټلي او تمیز کا، دا ځای به تمیز شوی.
پانی ہے، میں پانی بول رہے ہیں۔ ٹریکٹر پہ جائے گا ابھی؟
ٹریکٹر جائے گا۔
ٹریکٹر پہ جو چھوڑے گا ادھر؟
چھوڑے گا۔
ٹھیک ہے۔ ਇਹ ਲਿਆ ਜੀ ਮੈਸੀ ਫਰਗਸਨ। ਮੈਸੀ ਕਿਹੜਾ ਹੁੰਦਾ ਹੈ? ਫਰਗਸਨ। ਤੇ ਮੈਸੀ ਤੇ ਲੈ ਕੇ ਜਾਣਗੇ ਸਾਨੂੰ। ਤੇ ਉਧਰਲੇ ਪਾਸੇ, ਪਰਲੇ ਪਾਰ ਦਰਿਆ ਇੱਥੇ ਵੀ ਵਗਦਾ, ਜਿਵੇਂ ਆਪਣੇ ਦਰਿਆਵਾਂ ਦੇ ਕਿਨਾਰੇ ਗੁੱਜਰ ਬੈਠੇ ਨੇ, ਇੱਥੇ ਵੀ ਦਰਿਆਵਾਂ ਦੇ ਕਿਨਾਰੇ ਹੀ ਬੈਠੇ ਆ ਇਹ। ਤੇ ਹੁਣ ਇਹਦੇ ਤੇ ਬਹਿਨੇ ਆ ਤੇ ਜਾਂਦੇ ਆ ਉਧਰਲੇ ਪਾਸੇ। ਦਰਿਆ 'ਚ ਵਾੜਤਾ, ਦਰਿਆ 'ਚ। ਦੂਰ ਤੱਕ ਨਾ ਸਾਰਾ ਹੀ ਇਲਾਕਾ ਪਿਆ ਪਾਣੀ ਵਾਲਾ, ਪਾਣੀ ਆਇਆ ਹੋਇਆ ਸਾਰੇ ਕਿਤੇ। ਪਰਲੇ ਪਾਰ ਆ ਗਏ। ਇਹ ਦਰਿਆ ਦੀਆਂ ਸ਼ਾਖਾਵਾਂ ਨੇਗੀਆਂ, ਕਾਬਲ ਨਦੀ ਬੋਲਦੇ ਇਹਨੂੰ, ਦਰਿਆ ਨੂੰ। ਤੇ ਮਤਲਬ ਪਾਣੀ ਜਦੋਂ ਚੜ੍ਹ ਜਾਂਦਾ ਗਾ, ਫਿਰ ਇਹ ਸਾਰੇ ਇਲਾਕਿਆਂ 'ਚ ਫੈਲ ਜਾਂਦਾ ਹੈਗਾ। ਬਾਈ ਨੇ ਨਾ ਆਪਦਾ ਮੈਸੀ ਇੱਥੇ ਲਿਆ ਕੇ ਖੜ੍ਹਾਤਾ, ਕਹਿੰਦਾ ਇਦੂੰ ਗਾਹਾਂ ਜਾ ਨਹੀਂ ਸਕਦੇ, ਇਦੂੰ ਗਾਹਾਂ ਸ਼ਾਇਦ ਪੈਦਲ ਲੰਘਿਆ ਜਾਊਗਾ ਇਹ ਉਤਾਰ ਕੇ, ਮਤਲਬ ਬੂਟ ਉਤਾਰ ਕੇ ਅਸੀਂ ਸਾਰਾ ਕੱਪੜੇ ਉੱਪਰ ਚੜ੍ਹਾ ਕੇ ਥੋੜ੍ਹਾ ਜਿਹਾ ਲੰਘਾਂਗੇ ਜੇ ਗਏ। ਅੱਗੇ ਇਹਨਾਂ ਦੀ ਖੇਤੀ ਆ ਉਹ ਉੱਥੇ, ਅਸੀਂ ਖੇਤੀ ਦੇਖਣ ਦੇ ਲਈ ਜਾਣਾ ਸੀ ਕਿ ਇਹ ਜਿਹੜੇ ਗੁੱਜਰ ਇੱਥੇ ਕੰਮ ਕਾਰ ਕੀ ਕਰਦੇ ਆ, ਮਤਲਬ ਕਿਹੋ ਜਿਹਾ ਇਹਨਾਂ ਦਾ ਆਪਣਾ ਸਰਵਾਈਵਲ ਕਿਵੇਂ ਆ, ਹੈ ਨਾ, ਜਿਵੇਂ ਤੁਹਾਨੂੰ ਦੱਸਿਆ ਸੀਗਾ। ਹੁਣ ਦੇਖਦੇ ਆ, ਜੇ ਕਹਿਣਗੇ ਜ਼ਿਆਦਾ ਡੂੰਘਾ ਨਾ ਹੋਇਆ, ਫੇਰ ਆਪਾਂ ਉਧਰਲੇ ਪਾਸੇ ਤੁਹਾਨੂੰ ਦਿਖਾ ਕੇ ਲਿਆਉਂਦੇ ਆ।
ਇੱਥੋਂ ਦੇ ਨਿਆਣਿਆਂ ਦਾ ਬਚਪਨ ਦੇਖੋ ਯਾਰ ਤੁਸੀਂ, ਜਿਹੜੀ ਪੜ੍ਹਨ ਲਿਖਣ ਦੀ ਉਮਰ ਹੈ ਤੇ ਉਹ ਕਿਵੇਂ ਗੁਜ਼ਰ ਰਹੀ ਹੈ। ਤੇ ਇੱਥੇ ਇਹ ਕੱਪੜੇ ਲੀੜੇ ਧੋਂਦੇ ਆ, ਆਪਣੇ ਮਾਂ-ਬਾਪ ਨਾਲ ਆਉਂਦੇ ਆ। ਤੇ ਸਾਨੂੰ ਦੇਖ ਕੇ ਤਾਂ ਅਜਨਬੀ ਆ ਨਾ, ਕਿਉਂਕਿ ਡਰ ਜਾਂਦੇ ਆ, ਕਈ ਵਾਰੀ ਭੱਜ ਜਾਂਦੇ ਆ। ਤੇ ਇੱਥੇ ਹੀ ਨਹਾਉਂਦੇ ਆ। ਆਹ ਦੇਖੋ, ਇਹ ਆ ਚੁੱਕ ਕੇ ਲਿਆਏ ਆਪਣਾ ਕੁਛ ਘਾਹ ਫੂਸ, ਚੁੱਲ੍ਹੇ 'ਚ ਅੱਗ ਮਚਾਉਣ ਲਈ ਜਾਂ ਕੁਛ ਮਾੜਾ ਮੋਟਾ, ਹਨਾ। ਖੇਤ ਨੇ ਅੱਗੇ ਇਹਨਾਂ ਦੇ, ਖੇਤਾਂ 'ਚੋਂ ਚੁੱਕ ਕੇ ਲਿਆਉਂਦੇ ਆ। ਪੜ੍ਹਨ ਨਹੀਂ ਜਾਂਦੇ, ਸਕੂਲ ਨਹੀਂ ਜਾਂਦੇ। कैसा है? उर्दू मालूम? ਸਲਾਮ। ਆਹ ਦੇਖੋ, ਕੁਛ ਤਾਰੀਆਂ ਲਾਈ ਜਾਂਦੇ ਆ ਟੋਭਿਆਂ 'ਚ, ਜਿਵੇਂ ਆਪਣੇ ਲੋਕ ਨਹਾਉਂਦੇ ਹੁੰਦੇ ਸੀਗੇ। ਦੇਖੋ, ਦੇਖੋ, ਜਮੀ ਨਹੀਂ ਡਰਦੇ ਯਾਰ। ਕਿਹੋ ਜਿਹਾ ਯਾਰ ਬਚਪਨ ਹੈ, ਦੇਖ ਲਓ ਇਹਨਾਂ ਨਿਆਣਿਆਂ ਦਾ। ਤੇ ਆਈਂ ਡਰ ਡਰ ਭੱਜੀ ਜਾਂਦੇ ਆ ਸਮਾਨ ਚੱਕ ਚੱਕ, ਵੀ ਪਤਾ ਨਹੀਂ ਕਿੱਥੋਂ ਬੰਦੇ ਆ ਗਏ, ਕੀ ਆ ਗਿਆ। ਬਾਹਲੇ ਭੋਲੇ ਭਾਲੇ ਜਵਾਕ ਆ ਯਾਰ ਇੱਥੋਂ ਦੇ। ਇਹ ਬਾਈ ਨੂੰ ਹੁਣ ਇੱਧਰ ਦੀ ਕਿਹਾ। आगे ਜਾਏਗਾ? ਠੀਕ ਹੈ, ਓਕੇ। ਇਹ ਬਾਈ ਕਹਿੰਦਾ ਇੱਧਰ ਦੀ ਲੈ ਜਾਣਾ ਟਰੈਕਟਰ, ਇੱਥੇ ਡੂੰਘਾ ਘੱਟ ਹੈਗਾ। ਚਲੋ ਬੈਠੋ। ਖੇਤੀ ਦਿਖਾ ਕੇ ਹੀ ਛੱਡਾਂਗੇ ਅਸੀਂ ਵੀ, ਹਿੰਡੀ ਆ ਪੂਰੇ। ਹੈ ਪਾਲੀ ਬਾਈ, ਮੈਂ ਕਿਹਾ ਕੀ ਚੀਜ਼ਾਂ ਦਿਖਾਉਣ ਲਈ ਕੀ ਕੁਛ ਕਰਨਾ ਪੈਂਦਾ ਇਹਨਾਂ ਨੂੰ ਪੈਸੇ ਤੇ। ਹਾਂ।
ਟਰੈਕਟਰਾਂ ਦਾ ਪਹਿਲਾਂ ਖਹਿੜਾ ਛਡਾ ਕੇ ਤੇਰੇ ਨਾਲ ਆਇਆ ਮੈਂ, ਤੂੰ ਫੇਰ ਟਰੈਕਟਰ ਤੇ ਚਾੜ੍ਹੀ ਫਿਰਦਾ ਯਾਰ। ਚੱਲ।
इनको बोलो, आगे जाना है, खेत में जाना है?
नहीं।
खेत में नहीं जाएगा?
नहीं।
हैं?
नहीं।
ट्रैक्टर नहीं जाता?
जाता, ट्रैक्टर नहीं जाता।
इसको आपको पैसा देंगे फ्यूल का।
हाँ, फ्यूल पैसे देंगे।
ਉਹਨੂੰ ਸਮਝ ਨਹੀਂ ਆਉਂਦੀ। ਪਾਲੀ ਨੂੰ ਸਮਝਾ ਯਾਰ। अफगानी पैसा देंगे, पैसा तेल का।
तेल का पैसा देंगे।
तेल का पैसा देगा, खेत में लेके जाओ।
پیسې به درکوم، د تیلو پیسې به درکوم۔ و د تیلو پیسې درکوم، موږ پورې باسه۔
ਪਾਲੀ ਬਾਈ ਕਹਿੰਦਾ ਪਾਣੀ ਵੜ ਜੂ ਯਾਰ।
ਜਿਹੜਾ ਜਿੱਦ ਤਾਂ ਕਰੀ ਜਾਣਾ ਵੀ ਵਿੱਚ ਵਾੜੋ ਇਹਨੂੰ, ਜੇ ਇਹਦੇ ਵਿੱਚ ਪਾਣੀ ਵਗ ਗਿਆ, ਹਾਂ, ਇਹ ਟਰੈਕਟਰ ਖਤਮ ਹੈ ਬਾਈ।
ट्रैक्टर खत्म है?
ਹਾਂ।
ठीक है।
ਕਿਉਂ ਗਰੀਬ ਮਾਰ ਕਰਨੀ ਹੈ ਇਹਦੀ, ਤੂੰ ਚੱਲ।
<laughs> कितने का आता है ये ट्रैक्टर, कितने का है?
ट्रैक्टर 400 लाख।
कितने पैसे का है ट्रैक्टर?
20 लाख।
20?
20 लाख।
20 लाख?
ਡਾਲਰ।
ओ ਭਾਈ, ਟਰੈਕਟਰ ਇੰਨਾ ਮਹਿੰਗਾ, 20 ਲੱਖ ਦਾ ਯਾਰ, ਕਿ ਝੂਠ ਮਾਰਦਾ ਹੈ? 20? अगर सस्ता होता तो पैसा दे देता मैं, खराब हो जाता। बहुत महंगा है, <laughs> बहुत महंगा है। ਇਹ ਤਾਂ ਕੰਜਰ ਦੇ ਫਾਰਚੂਨਰ ਦੇ ਮੁੱਲ ਦਾ ਇਹ ਲਈ ਫਿਰਦੇ ਨੇ ਮੈਸੀ ਬਾਈ। ਇਹਨਾਂ ਦੇ ਖੇਤੀਬਾੜੀ ਦੇ ਕੰਮ ਧੰਦੇ ਦੇਖਣ ਵਾਲੇ ਤਾਂ ਇਹ ਰੀਝ ਹੀ ਰਹਿ ਗਈ। ਤੇ ਵੈਸੇ ਇਹਨਾਂ ਨੇ ਦੱਸਿਆ, ਕਹਿੰਦੇ ਸਾਡੇ ਖਰਬੂਜੇ ਆ, ਮਤਲਬ ਅਸੀਂ ਖਰਬੂਜੇ ਬੀਜਦੇ ਆ ਤੇ ਖਰਬੂਜੇ ਫਿਰ ਇਹ ਇੱਥੇ ਆਲੇ ਦੁਆਲੇ ਸੜਕਾਂ ਤੇ ਵੇਚਣ ਜਾਂਦੇ ਆ। ਇਹ ਕਹਿੰਦਾ ਸਾਡਾ ਮੇਨ ਕੰਮ ਕਾਰ ਹੈ।
ਚਲੋ ਦੇਖਦੇ ਆਂ ਚਲਾ ਕੇ ਮੈਸੀ, ਮੈਂ ਵੈਸੇ ਪਹਿਲੀ ਵਾਰ ਚਲਾਇਆ।
ਖੇਤੀ ਇਹ ਛੱਡਣ ਨੂੰ ਫਿਰਦੇ ਸੀਗੇ, ਅਸੀਂ ਫੇਰ ਖੇਤੀ 'ਚ ਝੋਟਦੇ ਲਿਆ ਕੇ।
ਚਲੋ, ਮੈਸੀ ਦੀ ਡਰਾਈਵ ਲੈ ਕੇ ਦੇਖੀ, ਟੈਸਟ ਡਰਾਈਵ।
ਆਹ ਇਹਨਾਂ ਦੀਆਂ ਨਾ ਜਿਵੇਂ ਆਪਾਂ ਪਾਥੀਆਂ ਪੱਥਦੇ ਹੁੰਦੇ ਹਾਂ, ਪਾਥੀਆਂ ਪੱਥੀਆਂ ਹੋਈਆਂ ਸਾਰੀਆਂ। इसका क्या करता है आप? जो ये है?
जो ये है।
हाँ। क्या करता है इसका? इसको आग जलाता है, क्या करता है?
नहीं जलाता है।
नहीं जलाता है आग? तो क्या करता है इसका?
नहीं।
ਸਮਝ ਨਹੀਂ ਆ ਰਹੀ ਇਹਨੂੰ, ਕਿਉਂਕਿ ਆਪਣੇ ਤਾਂ ਪਾਥੀਆਂ ਤੋਂ ਅੱਗ ਮਚਾਈ ਜਾਂਦੀ ਹੈ ਤੇ ਇਹ ਵੀ ਵੈਸੇ ਉਹ ਚੁੱਲ੍ਹੇ 'ਚ ਅੱਗਾਂ ਤਾਂ ਮਚਾਉਂਦੇ ਹੋਣਗੇ, ਕਿਉਂਕਿ ਇੰਨਾ ਤਾਂ ਆਪਸ਼ਨ ਹੈ ਨਹੀਂ ਵੀ ਇਹਨਾਂ ਦੇ ਘਰਾਂ 'ਚ ਜਿਹੜੇ ਗੈਸ ਸਿਲੰਡਰ ਹੋਣ ਜਾਂ ਮਤਲਬ ਨਾ ਹੀ ਸਾਨੂੰ ਜ਼ਿਆਦਾ ਕੋਈ ਲੱਕੜਾਂ ਦਿਖਦੀਆਂ ਇੱਥੇ ਦਰਿਆਵਾਂ 'ਚ ਵੀ ਉਹ ਹੋਣ ਇਹ ਤੋਂ, ਕਿਉਂਕਿ ਜਿੰਨਾ ਗੋਬਰ ਹੈ ਇਹਦੇ ਤੋਂ ਅੱਗ ਮਚਾਉਣ ਦੀ ਕੰਮ ਲੈਂਦੇ ਹੋਣਗੇ ਇਹ। ਇਸ ਤਰ੍ਹਾਂ ਗਹਾਰੇ ਲਾਏ ਹੋਏ, ਜਿਵੇਂ ਆਪਣੇ ਗਹਾਰੇ ਲਾਏ ਹੁੰਦੇ ਆ, ਦੂਰ ਦੂਰ ਤੱਕ ਦਿਖਦੇ ਆ। ਹੁਣ ਤੱਕ ਨਾ ਜਿੰਨਾ ਕੁ ਅਸੀਂ ਅਫਗਾਨਿਸਤਾਨ 'ਚ ਵਿਚਰੇ ਆ ਤੇ ਇਹਨੇ ਮੋਸਟਲੀ ਰਹਿਣ ਸਹਿਣ, ਖਾਣ ਪੀਣ A to Z, ਕਿਉਂਕਿ ਜਿਹੜੇ ਜ਼ਿਮੀਂਦਾਰਾ ਕਰਦੇ ਇੱਥੇ ਕਿਸਾਨ ਆ, ਉਹ ਵੀ ਆਪਣੇ ਵਰਗੀਆਂ ਸਬਜ਼ੀਆਂ, ਸਾਰਾ ਕੁਝ, ਆਪਣੇ ਵਰਗੀਆਂ ਰੁੱਤਾਂ ਉਹੀ ਉਗਾਉਂਦੇ ਆ। ਗੁੱਜਰ ਗੁੱਜਰਾਂ ਵਰਗੇ ਆ, ਮਤਲਬ ਕੋਈ ਡਿਫਰੈਂਟ ਨਹੀਂ ਹੈਗਾ ਜ਼ਿਆਦਾ, ਮਤਲਬ ਵੀ ਤੁਹਾਨੂੰ ਐਂ ਲੱਗੇ ਯਾਰ ਹੈਰਾਨੀ ਹੋਵੇ ਆ ਕੇ, ਹੈ ਨਾ, ਵੀ ਆਹ ਚੀਜ਼ ਇੱਥੇ ਆਏ ਆ। ਤੇ ਇੱਕੋ ਜਿੱਕੇ ਲੋਕ ਹੈ, ਕਿਉਂਕਿ ਹਮੇਸ਼ਾ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਵੀ ਨੇੜੇ ਬਹੁਤ ਹੈ, 700 ਕਿਲੋਮੀਟਰ ਸਾਰਾ ਦੂਰ ਬੈਠੇ ਆ ਹੁਣ ਅਸੀਂ ਇੰਡੀਆ ਤੋਂ। ਕਿਉਂ 500-700 ਕਿਲੋਮੀਟਰ 'ਚ ਕੋਈ ਵੀ ਕਲਚਰ ਕੁਝ ਵੀ ਜ਼ਿਆਦਾ ਚੇਂਜ ਨਹੀਂ ਹੁੰਦਾ ਹੁੰਦਾ, ਇੱਕੋ ਜਿਹਾ ਹੀ ਰਹਿੰਦਾ ਹੁੰਦਾ ਉਹ। ये जो मेख है, मेख एक कितने का आता है?
ये?
हाँ, मेख कितने का है एक?
एक?
हाँ, पैसा, पैसा।
कितने पैसे?
हाँ।
पैसे के?
हाँ।
एक?
हाँ।
2 लाख।
2 लाख?
2 लाख।
2 लाख अफगानी?
2 लाख अफगानी है।
एक?
एक।
हाँ, हमारे जैसा ही है। हमारे इंडिया में भी 2-2.5 लाख का एक है।
इंडिया?
हाँ, ਇੰਡੀਆ 2-2.5 ਲੱਖ ਇੰਡੀਅਨ। ਆਪਣੇ ਵਰਗੀ ਆ ਮੱਝਾਂ ਦਾ ਮੁੱਲ ਤਾਂ। ਤੇ ਇਸ ਤਰ੍ਹਾਂ ਦੀਆਂ ਯਾਰ ਇਹਨਾਂ ਦਾ ਸਾਰਾ ਹੈਗਾ ਕਾਰੋਬਾਰ। ਗਾਵਾਂ ਇਹਨਾਂ ਕੋਲੇ ਸਾਨੂੰ ਦੇਖਣ ਨੂੰ ਨਹੀਂ ਮਿਲ ਰਹੀਆਂ, ਸਿਰਫ ਇਹਨਾਂ ਕੋਲੇ ਮੱਝਾਂ ਰੱਖੀਆਂ ਹੋਈਆਂ। ਮੱਝਾਂ ਨੂੰ ਜਿਵੇਂ ਆਪਾਂ ਮਲਵਈ 'ਚ ਠੇਠ ਸਾਡੇ ਮਾਲਵੇ ਦੀ ਭਾਸ਼ਾ 'ਚ ਅਸੀਂ ਮੈਸਾਂ ਬੋਲ ਦਿੰਦੇ ਆ ਤੇ ਮੇਖਾਂ ਬੋਲਦੇ ਆ, ਮੇਖਾਂ, ਜਿਵੇਂ ਆਪਣੇ ਮੇਖ ਹੁੰਦੀ ਆ, ਮੇਖਾਂ। ਤੇ ਆ ਜਦੋਂ ਮੈਂ ਆ ਕੇ ਕਿਹਾ, ਮੈਂ ਕਿਹਾ ਮੈਸਾਂ ਰੱਖੀਆਂ ਤੁਸੀਂ, ਕਹਿੰਦੇ ਮੇਖਾਂ। ਬਾਈ, ਇਹ ਸਾਡਾ ਮਤਲਬ ਜਿਵੇਂ ਤੁਹਾਨੂੰ ਦੱਸਿਆ ਸਰਦਾਰ ਵਲੀ ਜਿਹੜਾ ਸਾਡਾ ਡਰਾਈਵਰ ਸੀ, ਉਹਦਾ ਵੱਡਾ ਭਾਈ ਹੈ ਇਹ, ਤੇ ਨਾਲ ਇਹ ਮਤਲਬ ਗਾਈਡ ਵੀ ਹੈ ਸਾਡਾ। ਹੁਣ जो जी ये लोग है, ये लोग काम काज इधर भैंस का ही करता है और क्या करता है? खेती भी करता है?
हाँ, ना, खेती नहीं है इधर।
हाँ।
भैंस का काम करता है।
भैंस का काम करता है।
दूध बेचते हैं वो।
दूध?
दूध बेचते।
ठीक है।
उससे अपना खाना।
भैंस बेचता है?
हाँ।
ठीक है।
भैंस नहीं बेचता है, दूध बेचते हैं।
अच्छा, खाली दूध बेचता है।
दूध बेचते हैं।
तो ये फिर कहाँ से लेके आता है, जैसे ये है जो इनको पशुओं को डालने के लिए?
ये उधर ये खरीदता है उस खेतों से।
खेतों से?
हाँ।
ओके, ठीक है।
हाँ, वो खरीदता है इधर।
भैंस के लिए।
भैंस के लिए डालता है।
हाँ।
ठीक है, ये पूरा साल इधर ही रहता है या फिर पानी आ जाता है, चला जाता है इधर से?
पूरा साल इधर रहता है, पानी आता है, इसका घर सब कुछ खत्म कर दे।
घर खत्म कर देता है।
इस लोगों का नुकसान हो जाता है।
इनसे पूछना कि इनके घरों में भी पानी चल जाता है कभी कभार या नहीं?
हाँ।
पूछो।
ستاسو کورونو ته اوبه راننوځي که نه؟ हाँ।
फिर क्या करता है?
फिर जाते हैं, ऊपर जाते हैं।
ऊपर चला जाता है।
इसका सामान कुछ सब कुछ खत्म हो जाता है।
अच्छा।
फिर
कितनी बार हुआ है पानी?
कितनी बार ऐसा हुआ?
ये सब پنځو کال کې څو دفعې سیلاب راغلی؟
هر کال په کال، کال په کال راخیږي۔
हर साल आता है ऐसे।
हर साल?
हर साल।
जो बारिश का महीना होता है।
باران د وجې د پاسه نه راځي، د لاندې نه راځي، دواړو خواو نه راځي، هرې خوا نه اوبه راځي۔
ऊपर से भी आता है और
किस महीने में आता है इधर बारिश?
سیلاب کوم دغه میاشت کې راځي؟
پته معلوم نه ده، عذاب ده چې په کومه میاشت راغی۔
मालूम नहीं है।
इधर सैलाब बोलता है।
हाँ, हर वक्त।
ਪਰ ਦੇਖ ਲਓ, ਆਪਣੀ ਬੋਲੀ ਦੇ ਸ਼ਬਦ ਕਿੰਨੇ ਮਿਲਦੇ ਆ। ਮੈਨੂੰ ਸਮਝ ਆ ਗਿਆ ਜੀ ਵੀ ਸੈਲਾਬ ਦੀ ਗੱਲ ਕਰਦਾ ਏ। ਆਪਣੇ ਹੜ੍ਹ ਬੋਲ ਦਿੰਦੇ ਆ, ਸੈਲਾਬ ਬੋਲ ਦਿੰਦੇ ਆ। इधर थोड़ा आगे देखना है, वहाँ तक जाना है और फिर उधर चलेगा बस, ਠੀਕ ਹੈ। ਲੈ ਵੀ ਜ਼ਿਆਦਾ ਅੱਗੇ ਜਾਣ ਦੀ ਸਾਨੂੰ ਇਜਾਜ਼ਤ ਨਹੀਂ, ਤੇ ਇੱਥੋਂ ਹੀ ਤੁਹਾਨੂੰ ਦਿਖਾ ਦਾਂ, ਜਿੰਨੇ ਘਰ ਆ ਇਹਨਾਂ ਦੇ ਮਿੱਟੀ ਦੇ, ਗਾਰੇ ਦੇ ਉਹਦੇ ਬਣੇ ਹੋਏ ਆ। ਆਹ ਇਹਨਾਂ ਦਾ ਮਤਲਬ ਕੰਮ ਕਾਜ ਲਈ ਇਹਨਾਂ ਨੇ ਆਪਣੇ ਗਧੇ ਖੋਤੇ ਰੱਖੇ ਹੋਏ ਆ, ਹਨਾ। ਤੇ ਇਸ ਤਰ੍ਹਾਂ ਦੇ ਘਰ ਬਣਾਉਂਦੇ ਆ ਜੀ ਇਹ। ਪੱਥਰ, ਮਿੱਟੀ। ਇੱਥੋਂ ਤੁਹਾਨੂੰ ਪਤਾ ਲੱਗਦਾ ਹੋਣਾ ਕਿੰਨੇ ਪੁਰਾਣੇ ਹੋਣਗੇ, ਕਿੰਨੇ ਖਰਾਬ ਹੋਣਗੇ। ਤੇ ਹਰੇਕ ਘਰ 'ਚ ਹੀ ਲਗਭਗ ਇਸ ਤਰੀਕੇ ਦਾ ਹੈਗਾ। ਦੇਖੋ, ਦੂਰ ਦੂਰ ਤੱਕ ਇਹਨਾਂ ਦਾ ਕਾਫੀ ਸਾਰੇ ਘਰ ਆ, ਜਿਵੇਂ ਦੱਸਿਆ ਸੀਗਾ, ਤੇ ਰਹਿੰਦੇ ਆ, ਪਰ ਸਾਰੇ ਕੰਮ ਸਾਰਾ ਇਹਨਾਂ ਦਾ ਮੱਝਾਂ ਦਾ ਇਸ ਤਰ੍ਹਾਂ ਕਰਕੇ। ਤੇ ਆਹ ਛੋਟੇ ਛੋਟੇ ਕੋਠੇ ਆ ਬਸ, ਇਸ ਤਰ੍ਹਾਂ ਦੀ ਲਾਈਫ ਹੈ ਸਾਰੀ।
खाओ, फिर जाओ।
क्या बोलता है?
रोटी खाओ हमारे साथ तो फिर जाओ।
नहीं, इनको बोलो तशक्कुर मनाना। <laughs> फिर कभी आएगा, ऐसा बोलो, फिर कभी आएगा।
بیا راځو کله।
हाँ, सही है, सही है।
ठीक है।
ਓਕੇ, ਸ਼ੁਕਰਾਨ। ਸ਼ੁਕਰਾਨ, ਤਸ਼ੱਕਰ ਮਨਾਨਾ।
Okay, thank you, thank you.
ਇਹ ਬਾਈ ਪਹਿਲਾਂ ਕਹਿੰਦੇ ਸੀ ਪੈਸੇ ਲਵਾਂਗੇ, ਦੇਖ ਲਓ ਜਦੋਂ ਅਸੀਂ ਬੇਗਾਨੇ ਸੀਗੇ, ਤੇ ਹੁਣ ਕਹਿੰਦੇ ਪੈਸੇ ਨਹੀਂ ਲੈਂਦੇ, ਕਹਿੰਦੇ ਤੁਹਾਡੇ ਤੋਂ, ਕਹਿੰਦੇ ਮਹਿਮਾਨ ਹੋ ਤੁਸੀਂ ਸਾਡੇ। ਪਾਲੀ ਬਾਈ ਕੀ ਕਹਿੰਦੇ?
ਕਹਿੰਦੇ ਲੈਣੇ ਨਹੀਂ ਯਾਰ ਪੈਸੇ, ਕਿਸਾਨ ਭਾਈ ਨੂੰ।
ਕਹਿੰਦੇ ਤੁਹਾਡੀ ਤਾਂ ਆਪ ਸਬਸਿਡੀ ਤੇ ਉਹ ਚੱਲਦੀ ਹੈ, ਲਿਮਟ ਚੱਲਦੀ ਹੈ।
ਕਹਿੰਦੇ ਲਿਮਟ 'ਚ ਹੀ ਦੇਵੇਂਗਾ ਜਿਹੜੇ ਦੇਵੇਂਗਾ।
ਪੈਸਾ?
ਨਹੀਂ, ਨਹੀਂ।
ਨਹੀਂ।
ਮਾਈ ਦੋਸਤ ਹਿੰਦੁਸਤਾਨ।
ਮਾਈ ਦੋਸਤ ਹਿੰਦੁਸਤਾਨ।
ਦੋਸਤ।
ਪਾਕਿਸਤਾਨ?
ਨੋ।
ਨੋ?
ਨੋ।
<laughs> ਵਾਹ। ਨੋ ਪਾਕਿਸਤਾਨ ਦੋਸਤੀ।
No problem.
No problem.
ਨੋ।
ਚਲੋ, thank you ਯਾਰ। ਢੇਰ ਮਨਾਨਾ, ਤਸ਼ੱਕਰ ਮਨਾਨਾ। ਨੰਬਰ ਲਿਖ ਕੇ ਦੇ ਰਹੇ ਆ ਅਸੀਂ ਇਹਨਾਂ ਨੂੰ ਕਿ ਸਾਨੂੰ ਫੋਨ ਕਰਿਓ, ਮੈਸੇਜ ਕਰਿਓ, ਇਹਨਾਂ ਦੇ ਚੈਨਲ ਦਾ ਨਾਮ ਕਿ ਦੇਖ ਲਿਓ ਭਾਈ ਕਿਤੇ ਜਿਹਦੇ ਕੋਲੇ ਮੋਬਾਈਲ ਹੋਊਗਾ ਤੁਹਾਡੇ ਕੋਲੇ ਸੋਸ਼ਲ ਮੀਡੀਆ ਵਾਲਾ। ਵੈਸੇ ਤਾਂ ਇਹਨਾਂ ਕੋਲੇ ਸੁੱਚਾਂ ਵਾਲੀ ਮੋਬਾਈਲ ਆ ਦੂਜੇ।
ਅਫਗਾਨਿਸਤਾਨ 'ਚ ਤਾਂ ਯਾਰ ਲਾਈਫ ਬਾਹਲੀ ਹਾਰਡ ਆ। ਮੈਨੂੰ ਨਾ ਕਦੇ ਨਿਆਣੇ ਦੇਖ ਕੇ ਤਾਂ ਐਂ ਲੱਗਦਾ ਹੁੰਦਾ ਵੀ ਕਿਵੇਂ ਇਹ, ਕੀ ਇਹਨਾਂ ਦਾ ਫਿਊਚਰ ਹੋਊਗਾ। ਕੋਈ ਪੜ੍ਹਾਈ ਨਹੀਂ, ਕੋਈ ਲਿਖਾਈ ਨਹੀਂ। ਬਸ ਰੱਬ ਹੀ ਰਾਖਾ ਯਾਰ ਇਹ ਦੇਸ਼ ਦਾ। ਇੰਨੇ ਸਾਲ ਜੰਗਾਂ ਯੁੱਧਾਂ ਚ ਲੰਘ ਗਏ। ਇਹ ਤਾਂ ਫਿਰ ਵੀ ਚਲੋ ਇਹਨਾਂ ਦੀ, ਗੁੱਜਰ ਤਾਂ ਐਵੇਂ ਹੀ ਹੁੰਦੇ ਆ, ਪਰ ਜਿਹੜੇ ਇੱਥੋਂ ਦੇ ਆਮ ਨਿਆਣੇ ਵੀ ਆ, ਕੋਈ ਵੀ ਪੜ੍ਹਦਾ ਲਿਖਦਾ ਨਹੀਂ। ਸਾਰੇ ਇਸ ਤਰ੍ਹਾਂ ਦੀ ਇਹਨਾਂ ਦਾ ਬਚਪਨ ਗੁਜ਼ਰ ਜਾਂਦਾ ਹੈਗਾ। ਇਸ ਤਰ੍ਹਾਂ ਦੀ ਘਰ ਹੈ, ਐਵੇਂ ਦੀ ਜ਼ਿੰਦਗੀ ਹੈ ਬਸ। ਸਾਰੇ ਆਹ ਘਰ ਆ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਹੁਣ ਅਸੀਂ ਇੱਥੋਂ ਜਾ ਰਹੇ ਹਾਂ ਜੀ ਅੱਗੇ ਨੂੰ। ਤੇ ਇਹ ਜਿਹੜੇ ਕਬੀਲਾ ਸੀਗਾ ਇਹ, ਤੇ ਇਹ ਜਲਾਲਾਬਾਦ ਦੇ ਨੇੜੇ ਹੀ ਰਹਿੰਦਾ ਹੈਗਾ। ਤੇ ਰਸਤੇ 'ਚ ਜਾਂਦੇ ਜਾਂਦੇ ਜਿਹੜੀਆਂ ਹੋਰ ਕੁਛ ਚੀਜ਼ਾਂ, ਹੋਰ ਕੰਮ ਕਾਜ ਤੇ ਇੱਥੋਂ ਦੀ ਅਫਗਾਨਿਸਤਾਨ ਦੀ ਜਿਹੜੀ ਲਾਈਫ ਆਊਗੀ, ਤੇ ਤੁਹਾਨੂੰ ਉਹ ਸਾਰੀ ਦਿਖਾਉਣੇ ਆ। ਪਿੰਡਾਂ ਪਿੰਡਾਂ ਵਿੱਚ ਦੀ ਹੋ ਕੇ ਜਾ ਰਹੇ ਹਾਂ ਅਸੀਂ, ਤਾਂ ਜੋ ਵੱਧ ਤੋਂ ਵੱਧ ਇੱਥੋਂ ਦਾ ਕਲਚਰ, ਇੱਥੋਂ ਦੇ ਲੋਕਾਂ ਨੂੰ ਐਕਸਪਲੋਰ ਕੀਤਾ ਜਾ ਸਕੇ। ਜਿਹੜੀਆਂ ਪਾਥੀਆਂ ਪਈਆਂ ਸੀ ਨਾ, ਇਹ ਬੋਰੀਆਂ 'ਚ ਪਾ ਕੇ ਸੜਕਾਂ ਤੇ ਵੀ ਵੇਚਦੇ ਆ। ਇਹ ਦੇਖੋ, ਇਹ ਵੇਚਣ ਲਈ ਰੱਖੀਆਂ ਹੋਈਆਂ ਇਹਨਾਂ ਨੇ ਵੀ ਕੋਈ ਨਾ ਕੋਈ ਲੈ ਕੇ ਜਾਊਗਾ। ਤੇ ਇਹ ਇਹਨਾਂ ਦਾ ਪਿੰਡ ਸੀਗਾ ਸਾਰਾ। ਫੀਮੇਲਸ ਇਹਨਾਂ ਦੀਆਂ ਸਾਰਾ ਦਿਨ ਪਾਥੀਆਂ ਪੱਥਣ ਦਾ ਕੰਮ ਕਰਦੀਆਂ। ਤੇ ਐਡਾ ਵੱਡਾ ਡੇਰਾ ਇਹਨਾਂ ਦਾ ਇਹ, ਹੋ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ, ਸਾਰੇ ਗੁੱਜਰ ਹੀ ਗੁੱਜਰ ਬੈਠੇ ਸੀ। ਇਹ ਟੋਲ ਪਲਾਜ਼ੇ ਆ ਗਏ ਅਫਗਾਨਿਸਤਾਨ ਦੇ। ਟੋਲ ਪਲਾਜ਼ਾ ਇਹੋ ਜਿਹਾ ਹੁੰਦਾ, ਦੇਖੋ, ਇਹੋ ਜਿਹਾ ਟੋਲ ਪਲਾਜ਼ਾ ਹੈ। ਤੇ ਆਹ ਟੋਲ ਪਲਾਜ਼ਿਆਂ ਤੇ ਪਾਣੀ ਵੇਚਣ ਵਾਲੇ ਆ ਜਾਂਦੇ ਨੇ ਆਮ ਹੀ ਕਿ ਪਾਣੀ ਲੈ ਲਓ। पानी एक बोतल दे दो, एक बोतल। ठंडा, ठंडा नहीं चाहिए, ठंडा नहीं चाहिए जी, दे दो बस, गरम गरम चाहिए, गला खराब हो जाएगा। कितने का है, पूछो यार।
10 रुपए।
10 रुपए एक, दो दे दो फिर। Thank you. बस बस, एक बहुत है, एक बहुत है। ओ बस छोड़ दो यार भाई।
किधर जाना है?
किधर जाना है? हमको जाना है जी जलंधर। जलंधर जाना है।
कैसे हो भाईजान?
ठीक है भाईजान, आप सही हो? ठीक है। नो नो, मैंने पी लिया भाई, thank you यार, शुक्रिया। ਆ ਦੇਖੋ ਟੋਲ ਪਲਾਜ਼ੇ।
Toll plaza.
ये टोल प्लाजा है?
हाँ जी।
इधर फास्टैग कहाँ है? फास्टैग नहीं लगता इधर? अफगानिस्तान में फास्टैग नहीं है। ਦੇਖੋ ਯਾਰ ਟੋਲ ਪਲਾਜ਼ੇ, ਮੈਂ ਹੈਰਾਨ ਆ ਵੀ ਬਾਹਲੀ ਦੁਨੀਆ ਪਿੱਛੇ ਇਹਨਾਂ ਦੀ, ਕੋਈ ਫਾਸਟੈਗ ਨਹੀਂ, ਕੁਛ ਨਹੀਂ, ਐਵੇਂ ਐਵੇਂ ਗੱਡੀਆਂ ਚੱਲਦੀਆਂ ਤੇ।
भाई, क्या हाल है? ठीक ठाक है?
ਠੀਕ ਹੈ ਭਾਈ, ਹਾਂਜੀ। ਕੋਲੇ ਖੜ ਕੇ ਐ ਪੈਸੇ ਦੇਣੇ ਪੈਂਦੇ, ਉਹ ਵੀ ਕੈਸ਼। ਕਾਰਡ ਕੂਡ ਵੀ ਇੱਥੇ ਕੁਛ ਨਹੀਂ ਚੱਲਦਾ। आपको पता है भाई, हमारे हिंदुस्तान में फास्टैग चलता है, अपने आप पैसा कट जाता है अकाउंट में से।
इधर नहीं है फास्टैग।
इधर कुछ नहीं है।
कैश है, कैश।
कैश है। नोट तो दिखा दो, कैसा चलता है इधर, नोट दिखाओ। ਨੋਟ ਵੀ ਪਤਾ ਨਹੀਂ ਕਿੰਨੇ ਕੁ ਮੈਲੇ ਹੁੰਦੇ ਆ। ਐਸਾ।
हाँ, 100 का ਨੋਟ।
100 ਰੁਪਏ।
ਲਓ ਜੀ, ਇਹ ਇੱਥੋਂ ਦਾ ਫਾਸਟੈਗ ਹੈ।
ਇਹ ਹੈ ਫਾਸਟੈਗ ਸਰਵਿਸ।
ਕਿਉਂ ਦੇਖੋ ਤਾਲਿਬਾਨ ਦੇ ਝੰਡੇ ਝੂਲਦੇ। ਲੈ ਵੀ ਹੁਣ ਅਸੀਂ ਰੁਕੇ ਆਂ ਕਿਸੇ ਢਾਬੇ ਤੇ ਰੋਟੀ ਖਾਣ ਦੇ ਲਈ, ਤੇ ਨਾਲ ਹੀ ਤੁਹਾਨੂੰ ਅੱਜ ਦਿਖਾ ਦਈਏ ਕਿ ਅਫਗਾਨਿਸਤਾਨ ਦੇ ਜਿਹੜੇ ਢਾਬੇ ਆ ਉਹ ਕਿਹੋ ਜਿਹੇ ਹੁੰਦੇ ਆ ਤੇ ਰੋਟੀ ਪਾਣੀ ਇੱਥੇ ਕਿਵੇਂ ਦਾ ਮਿਲਦਾ ਹੈਗਾ। ਇਹ ਦੇਖੋ, ਕੁਛ ਇਹੋ ਜਿਹੇ ਢਾਬੇ ਆ ਇੱਥੋਂ ਦੇ। ਦੇਸੀ ਮਾਹੌਲ ਹੈ ਆਪਣੇ ਵਾਲਾ। ਅੰਦਰ ਬਹਿ ਕੇ ਖਾਣ ਪੀਣ ਦਾ ਦਿਖਾਉਂਦੇ ਆ ਕੀ ਮਿਲੂਗਾ। ਧੂਏਂ ਧਾਏਂ ਦੀ ਕੋਈ ਪਰਵਾਹ ਨਹੀਂ ਕਰਦੇ ਸਾਰਾ ਦਿਨ। ਸਲਾਮ, कैसा है? हाथ धो लो भाई। ਬਾਈ ਨੇ ਲੱਗਦਾ ਇਹ ਟੌਪ ਦੇ ਢਾਬੇ ਤੇ ਰੋਕਿਆ ਗਿਆ ਜਿੱਥੇ ਇੰਨਾ ਇਕੱਠ ਹੈ, ਕਿਉਂਕਿ ਆਪਣੇ ਵੀ ਗੱਡੀਆਂ ਖੜ੍ਹੀਆਂ ਤੋਂ ਅੰਦਾਜ਼ਾ ਲਾ ਲੈਂਦੇ ਨੇ ਵੀ ਕਿਹੋ ਜਿਹਾ ਢਾਬਾ ਹੋਣਾ। ਸੋ ਖਾਣ ਨੂੰ ਕੀ ਕੁਛ ਮਿਲਦਾ, ਉਹ ਹੁਣ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ। ਅੰਦਰਲੇ ਪਾਸੇ ਤਾਂ ਪੂਰਾ ਜ਼ਬਰਦਸਤ ਕੰਮ ਹੈ, ਇਸ ਤਰ੍ਹਾਂ ਦੇ ਬਣਾਏ ਹੁੰਦੇ ਆ ਢਾਬੇ। ये मालिक है? वाह, हेलो, कैसा है जी, ठीक हो? कहीं भी बैठेंगे पहले, चलो इधर बैठे। हम उधर बैठ के सोचता है क्या खाएगा, बैठ के सोचता है। ਆਹ ਲੱਗ ਗਿਆ ਸਾਡਾ ਟੇਬਲ। ਕੂਲਰ ਜਮਾਂ ਸਿਰ ਤੇ ਚੱਲੀ ਜਾਂਦਾ, ਕਿਚਨ ਜਮਾਂ ਪਿੱਛੇ ਹੈ ਤੇ ਪੈ ਕੇ ਰੋਟੀ ਖਾਵਾਂਗੇ, ਜਮਾਂ ਪੈ ਕੇ। ਲੇਟ ਲੇਟ ਰੋਟੀ ਖਾਂਦੇ ਆ। ਪਾਕਿਸਤਾਨ 'ਚ ਵੀ ਐਵੇਂ ਦਾ ਕਲਚਰ ਦੇਖਿਆ ਸੀਗਾ, ਇੱਥੇ ਵੀ ਐਵੇਂ ਦਾ ਕਲਚਰ ਹੈ। ਖਾਣਾ ਪਲੇਟਾਂ 'ਚ ਸਜ ਗਿਆ ਜੀ ਤੇ ਇਸ ਤਰ੍ਹਾਂ ਦਾ ਕੁਛ ਆਉਂਦਾ ਹੈ। ਬਣਾਉਣ ਦਾ ਤਰੀਕੇ ਇਹਨਾਂ ਦੇ, ਤੇਲ ਪੀਂਦੇ ਆ ਵੀ ਇਹਨਾਂ ਨਾਲ, ਤੇਲ ਨਾਲ ਦਿੰਦੇ ਆ ਲੱਸੀ। ਆਹ ਲੱਸੀ ਜ਼ਰੂਰ ਦਿੰਦੇ ਨਾਲ, ਇਹ ਫ੍ਰੀ 'ਚ ਮਿਲਦੀ ਹੈ ਪੀਣ ਨੂੰ। ਤੇ ਆਹ ਤਾਂ ਤੁਹਾਨੂੰ ਸਾਰੇ ਕਿਤੇ ਮਿਲੂਗੀ। ਇਹ ਖਾ ਖਾ ਤਾਂ ਅਸੀਂ ਅੱਕੇ ਪਏ ਆਂ, ਸਾਨੂੰ ਐਂ ਲੱਗਦਾ ਜੇ ਸਜ਼ਾ, ਕਾਲੇ ਪਾਣੀ ਦੀ ਸਜ਼ਾ ਵਾਲਾ ਕੰਮ ਹੈ। ਪਾਲੀ ਬਾਈ ਤਾਂ ਕਹਿੰਦਾ ਇਹਨੂੰ ਦੇਖ ਕੇ ਜੀ ਅੱਕਿਆ ਹੁਣ ਤਾਂ। ਚੱਲ ਢਿੱਡ ਤਾਂ ਭਰਨੀ। ਇਹ 'ਚ ਗਲੀਆਂ ਜਿਹੀਆਂ ਕੀਤੀਆਂ ਹੁੰਦੀਆਂ ਵੀ ਜੇ ਅੱਧੀ ਖਾਣੀ ਆ, ਪੌਣੀ ਖਾਣੀ ਆ, ਜਿੰਨੀ ਖਾਣੀ ਓਨੀ ਖਾ ਲਓ, ਇਹ ਸਾਈਜ਼ ਦਿੱਤਾ ਹੁੰਦਾ। ਇਹ ਮੁਫਤ ਜੀ ਧਰ ਜਾਂਦੇ, ਅਸੀਂ ਮੰਗਾਈ ਵੀ ਨਹੀਂ ਹੋਈ, ਧਰ ਗਏ ਇਹ। ਇਹ ਕਹਿੰਦੇ ਇਹ ਨਾਲ ਖਾ ਲਓ। ਅਸੀਂ ਚੌਲ ਮੰਗਾਏ ਸੀਗੇ। ਸੋ ਖਾਣਾ ਪੀਣਾ ਕਰਦੇ ਹਾਂ ਹੁਣ ਸ਼ੁਰੂ ਜੀ। ਚਾਵਲ ਮੰਗਾਓ, ਚਾਵਲ ਖਾਏਗਾ।
ਬਾਬਾ ਜੀ, ਕਾਬੁਲੀ ਪਿਆ, ਕਾਬੁਲੀ।
ਕਾਬਲੀ ਪੁਲਾਓ।
ਰੋਟੀ ਪਾਣੀ ਖਾ ਲਿਆ ਬਈ, ਵਧਾਈਏ ਅੱਗੇ ਸਫ਼ਰ ਹੁਣ। ਚਲੇ। ਇੱਥੇ ਆ ਇੱਕ ਗੱਲ ਦੀ ਵਧੀਆ ਮੌਜ ਆ, ਜਿੰਨੇ ਟਾਈਮ 'ਚ ਬੰਦਾ ਰੋਟੀ ਨਾ ਖਾਂਦਾ, ਗੱਡੀ ਧੋ ਦਿੰਦੇ ਆ, ਗੱਡੀ ਫ੍ਰੀ ਧੋਂਦੇ ਆ। ਕਿਸੇ ਵੀ ਢਾਬੇ ਤੇ ਵਗ ਜਾਓ, ਅਸੀਂ ਬਹੁਤ ਸਾਰੇ ਢਾਬਿਆਂ ਤੇ ਦੇਖ ਲਿਆ, ਤੇ ਸਾਰੇ ਕਿਤੇ ਤੁਹਾਡੀ ਗੱਡੀ ਤੇ ਐਨ ਲਿਸ਼ਕਾ ਦਿੰਦੇ ਆ। ਇੱਕ ਢਾਬੇ ਤਾਂ ਅਸੀਂ ਦੇਖਿਆ ਸੀ ਬੂਟ ਵੀ ਪਾਲਿਸ਼ ਕਰਦੇ ਆ। अच्छा, हमने कहीं देखा, किसी किसी ढाबे पे बूट भी पॉलिश करता है ना फ्री में?
हाँ।
बूट पॉलिश करके भी देता है।
ज़्यादा कम है, कम है।
कम है।
हाँ।
ਬਿਸਮਿੱਲਾਹ ਰਹਾ।
بسم الله۔
ਬਿਸਮਿੱਲਾਹ ਰਹਿਮਾਨ ਰਹੀਮ।
الرحمن۔ ਰਹੀਮ।
बहुत अच्छा है। हम ऐसा सोच रहे हैं कि इतना अच्छा धरती है जी, हैं, कुदरत ने इतना गॉड गिफ्ट दिया है इस धरती को कि इतना अच्छा है, इतना सुंदर है, क्या बना दिया।
इस धरती का पीपल सही नहीं है। इस धरती से मोहब्बत नहीं है इस
ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ ਚ ਤੁਹਾਨੂੰ ਤੁਰ ਫਿਰ ਕੇ ਥੋੜਾ ਜਿਹਾ ਇਹ ਦਿਖਾਇਆ ਹੈਗਾ ਕਿ ਲੋਕ ਕੀ ਸੋਚਦੇ ਆ, ਕਿ ਕਿਵੇਂ ਦੇ ਲੋਕ ਆ ਅਫਗਾਨਿਸਤਾਨ 'ਚ, ਕਿੰਨੇ ਕੁ ਸੇਫ ਆ ਅਸੀਂ, ਹੈਂ। ਤੇ ਸਾਨੂੰ ਤਾਂ ਕਈ ਜਾਣੇ ਕਮੈਂਟਸ ਵੀ ਆਉਣ ਲੱਗੇ ਹੁਣ ਤਾਂ। ਪਹਿਲਾਂ ਤਾਂ ਘਰ ਦੇ ਕਹਿੰਦੇ ਸੀਗੇ ਕਿ ਵਾਪਸ ਆ ਜਾਓ, ਵਾਪਸ ਆ ਜਾਓ, ਤੇ ਇੱਥੇ ਤਾਂ ਪਰ ਮੈਨੂੰ ਐਂ ਲੱਗਦਾ ਵੀ ਚੱਲ ਫਿਰ ਵੀ ਟੂਰ ਚੱਲ ਰਿਹਾ ਸਾਡਾ, ਅਜੇ 5-7 ਦਿਨ ਹੋਰ ਹੈ ਤੇ ਫਿਰ ਦੇਖਦੇ ਆਂ। ਬਾਕੀ ਇਹ ਆ, ਅਸੀਂ ਤਾਂ ਇਹ ਕਹਿੰਦੇ ਅਮਨ ਸ਼ਾਂਤੀ ਰਹੇ ਤੇ ਸਾਰੇ ਕਿਤੇ, ਹੈ ਨਾ, ਦੁਨੀਆ ਭਰ ਚ ਸਾਰੇ ਲੋਕ ਇੱਕੋ ਹੀ ਆ, ਕੋਈ ਫਰਕ ਨਹੀਂ ਹੈਗਾ। ਤੇ ਪਰ ਇਹ ਆ, ਹਾਲਾਤ ਕਈ ਵਾਰੀ ਕੁਛ ਐਵੇਂ ਦੇ ਬਣ ਜਾਂਦੇ ਹੈਗੇ। ਤੇ ਘੁੰਮਦੇ ਫਿਰਦੇ ਆਂ, ਖੈਰ ਆਪਾਂ ਆਪਣਾ ਕੰਮ ਕਰ ਰਹੇ ਆਂ। ਤੇ ਅਫਗਾਨਿਸਤਾਨ ਦੀ ਜਿਹੜੀ ਪਿੰਡਾਂ ਦੀ ਲਾਈਫ ਆ, ਤੁਹਾਨੂੰ ਉਹ ਦਿਖਾਵਾਂਗੇ, ਇਹ ਤੋਂ ਬਾਅਦ ਚ ਖੇਤੀਬਾੜੀ ਦਿਖਾਵਾਂਗੇ, ਇਹ ਤੋਂ ਬਾਅਦ ਚ ਉਸ ਤੋਂ ਬਾਅਦ ਕੁਛ ਹੋਰ ਹਿਸਟੋਰੀਕਲ ਜਗ੍ਹਾਵਾਂ ਨੇਗੀਆਂ ਅਫਗਾਨਿਸਤਾਨ 'ਚ, ਉਹ ਆਪਾਂ ਐਕਸਪਲੋਰ ਕਰਾਂਗੇ। ਤੇ ਤੁਸੀਂ ਜੁੜੇ ਰਹੋ ਆਪਣੇ ਅਫਗਾਨਿਸਤਾਨ ਦੇ ਸਫ਼ਰ ਨਾਲ। ਤੇ ਬਾਈ ਹੋਣੀ ਆਪਣੇ ਨਾਲ ਹੈਗੇ ਨੇ ਸੇਫ ਸੁਰੱਖਿਅਤ ਹੱਥਾਂ 'ਚ। ਕਿਉਂ ਜੀ? ਇੱਥੇ ਤਾਂ ਇਹਨਾਂ ਦੇ ਇਸ਼ਾਰੇ ਬਿਨਾਂ ਚਿੜੀ ਨਹੀਂ ਫੜਕਦੀ ਹੈਗੀ। ਕਿਉਂ ਜੀ? ਫੁੱਲ ਕੰਟਰੋਲ ਹੈ, ਫੁੱਲ ਕੰਟਰੋਲ ਹੈ ਕਹਿੰਦੇ ਇੱਥੇ ਤਾਲਿਬਾਨ ਦਾ। ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।